ਫਿਰ
Two three.
ਕੱਟ ਕਰੋ, ਚਲ ਗਿਆ ਬੰਦਾ।
One two three.
ਉਹ ਨਹੀਂ ਭਾਜੀ, ਜੰਤਰੀ ਜੁੰਤਰੀ ਕੀ ਬੀਜਣੀ ਆ ਮੇਰੇ ਨਹੀਂ ਸੀਗਾ ਤੇ ਫਿਰ ਮੋਟਰਸਾਈਕਲ ਖੜੋ ਤੇ ਗੱਡੀ ਚਾਬੀ ਫੜਾ ਉਰੇ ਮੈਨੂੰ।
ਉਹ ਨਹੀਂ ਨਹੀਂ, ਮੋਟਰਸਾਈਕਲ ਤੇ ਠੰਡ ਬੜੀ ਆ, ਮੈਂ ਨਹੀਂ ਜਾਣਾ ਭਰਾ ਉੱਤੇ।
ਕੱਟ ਲੈ, ਹੱਸਿਆ ਗੱਲ ਹੀ ਆ।
ਉਹ ਨਹੀਂ ਯਾਰ, ਉੱਤੇ ਨਹੀਂਗਾ ਮੈਂ ਜਾਣਾ।
Two three.
ਕਿੱਦਾਂ ਦੇ ਬੰਦੇ ਡਾਇਰੈਕਟਰ ਸਾਹਿਬ ਨਹੀਂ ਮਾੜੇ ਸਾਡੇ।
ਕਿਉਂ ਹੱਸਣ?
ਚਲੋ ਯਾਰ।
Two three.
ਉਹ ਨਹੀਂ ਨਹੀਂ ਯਾਰ, ਮੈਂ ਨਹੀਂਗਾ ਉੱਤੇ ਜਾਣਾ, ਮੈਂ ਇੱਥੇ ਜਾਣਾ ਵਾ।
ਉੱਥੇ ਕਿਉਂ ਨਹੀਂ ਜਾਣਾ? ਕੀ ਗੱਲ, ਜਾਣਾ ਜਨਮ ਦਿਨ ਤੇ ਵਾ।
ਉਹ ਯਾਰ ਸਾਰਿਆਂ ਨੇ ਗੱਡੀਆਂ ਤੇ ਆਉਣਾ, ਮੈਂ ਉੱਥੇ ਮੋਟਰਸਾਈਕਲ ਤੇ ਚੰਗਾ ਲੱਗੂਗਾ ਜਾਂਦਾ?
ਤੂੰ ਚੁੱਪ ਕਰਕੇ ਗੱਡੀ ਚਾਬੀ ਫੜਾ ਤੇ ਮੋਟਰਸਾਈਕਲ ਤੇ ਜਾ।
ਉਹ ਕੋਈ ਨਹੀਂ, ਤੂੰ ਕਹਿ ਦੀ ਡੈਡੀ ਨੂੰ।
ਪੈਣਾ ਲੱਗਦਾ ਇਹਨਾਂ ਕੋਹ ਨਾ ਕੋ ਹੱਲ ਕੱਢਣਾ ਹੀ ਪੈਣਾ ਵਾ ਇਹਦਾ। ਆਈ ਘਰ ਵਾਸਤੇ ਤੈਨੂੰ ਦੱਸੂਗਾ ਮੈਂ ਚੰਗੀ ਤਰ੍ਹਾਂ।
Two three. Three.
ਮੇਰੇ ਪੁੱਤ ਨੇ ਸਕੂਲ ਜਾਇਆ ਕਰਨਾ ਨਾ, ਸੋਹਣਾ ਬੈਗ ਲਿਆ ਕੇ ਦੇਣਾ ਵਾ। ਤੇ ਕੀ ਪੜਿਆ ਕਰਨਾ ਸਕੂਲ? ਗੱਡੀ ਤੇ ਲੈ ਗਿਆ ਈ, ਵੇਖੀ ਕਿੱਦਾਂ ਆਣ ਕੇ ਬੋਲਦੇ ਪਿਓ ਪੋਤੀ। ਤੈਨੂੰ ਭੰਗੜਾ ਮੈਂ ਪਾਉਂਦੀ ਹਲੋ ਜਾ ਜਿਹੜੀ।
ਨਹੀਂ ਨਹੀਂ ਨਹੀਂ, ਇੰਨਾ ਨਹੀਂ ਆ। Two three.
ਵੇਖੀ ਹੁਣ ਆਣ ਕੇ ਪਿਓ ਪੁੱਤ ਕਿੱਦਾਂ ਤੜਫਦੇ ਆ ਵੀ ਗੱਡੀ ਲੈ ਗਿਆ ਵਾ। ਦੱਸ ਹੁਣ ਉਹ ਨਾ ਵੀ ਕਿੱਦਾਂ ਕਰਾਂ, ਉਹਦਾ ਵੀ ਹੱਕ ਬਣਦਾ ਵਾ ਘਰ ਵਿੱਚ। ਦਿੰਨੀ ਆ
Two three.
ਪਹਿਲਾਂ ਫੋਨ ਕਰ। ਬਾਕੀ ਤੁਹਾਨੂੰ ਮੈਂ ਉਦਣ ਵੀ ਦੱਸਿਆ ਸੀ ਵੀ ਲਵਲੀ ਨੇ ਇੱਕ ਤੋਂ ਦਾ ਅਹ, ਕੱਟੀ ਕੱਟੀ।
Two three.
ਭੈਣ ਜੀ, ਤੁਹਾਨੂੰ ਮੈਂ ਉਦਣ ਵੀ ਦੱਸਿਆ ਸੀ ਨਾ, ਇੱਕ ਤੋਂ ਹੀ ਥਾਈ ਨਾ ਇਹਨੇ ਫਾਰਮ ਫੁਰਮ ਭਰੇ ਆ ਤੁਸੀਂ। ਚੱਲ ਕੋਈ ਨਹੀਂ, ਆਪਣੇ ਆਰੇ ਲੱਗਾ ਹੋਊ ਉਹ ਵੀ ਤੇ ਚੱਲ ਮੈਨੂੰ ਤਾਂ ਨਾ ਕਹਿਣਗੇ।
ਡੈਡ ਜੀ।
ਹਾਂਜੀ।
ਮੈਂ ਥੱਲੇ ਡਿਆ ਹਾਂ ਕਰਨ ਉਹ ਗੁਪਤੇ ਨਾਲ ਗੱਲ ਵੀ ਨਾ ਹੋਵੇ ਨਾ ਹੋਵੇ ਕੋਈ ਗੱਲ, ਉਹਨਾਂ ਵੱਧ ਚੜ ਕੇ ਇਹਨੇ ਕੋਈ ਗੱਲ ਕੋਈ ਨਾ ਕੋਈ ਗੱਲ ਇਹੋ ਜਿਹੀ ਕਰਨੀ ਹੁੰਦੀ ਜਿਹੜੀ ਗੁੱਸਾ ਚੜੇ। ਕੱਟ ਲਾ। ਮਾਈਕ ਲਾਇਆ, ਮਾਈਕ ਲਾਇਆ ਪਹਿਲਾਂ ਭਾਜੀ ਕੋ।
ਲਾਇਆ ਵਾ। ਕੀ ਗੱਲ ਹੋ ਗਈ?
ਕਿੱਦਾਂ ਲੀਨ?
ਐਵੇਂ ਇੰਨਾ ਖਿਜਣ ਦੇ?
ਉਹ ਖਿਜਣਾ ਕਿਹੜੀ ਗੱਲੋਂ ਆ ਯਾਰ?
ਕੀ ਹੋਇਆ ਇੰਨਾ ਖਿਜਣ ਦੇ ਸੀ?
ਆ ਗਈ ਲੀਨ? ਉਹ ਖਿਜਣਾ ਜੋਤ ਕਿਹੜੀ ਗੱਲੋਂ ਆ?
ਰਮਨ, ਮੇਰੀ ਗੱਲ ਸੁਣ, ਤੇਰਾ ਇਰਾਦਾ ਨਹੀਂ ਆ ਵੀ ਆਪਣਾ ਘਰ ਵ- ਹਮ, ਵਸੇ।
ਉਹ ਦੋਵੇਂ ਜਣੇ ਕਹਿੰਦੇ ਵੇਖੀ ਫਿਰ।
ਰਮਨ, ਮੇਰੀ ਗੱਲ ਸੁਣ, ਤੇਰਾ ਇਰਾਦਾ ਨਹੀਂ ਵੀ ਆਪਣਾ ਘਰ ਚੱਲੇ? ਉਹ ਖੇ ਖਾਣ ਗਿਆ ਈ ਉਹ, ਕਿਸੇ ਦੇ ਮੁੰਡੇ ਦਾ ਜਨਮ ਦਿਨ ਸੀ ਤੇ ਵੇਲਾ ਚੱਲ ਉਹ ਖੇ ਖਾਣ ਗਿਆ ਈ ਉਹ ਮੁੰਡਿਆਂ ਨਾਲ।
ਉਹ ਜਾਣ ਦੋ ਹੁਣ, ਉਹ ਵੱਡਾ ਹੋਇਆ ਵਾ, ਹਰ ਟਾਈਮ ਏਦਾਂ ਨਾ ਕਰਦੇ ਰਿਹਾ ਕਰੋ।
ਗੱਲ ਸੁਣ, ਉਹ ਟਰੈਕਟਰ ਉੱਥੇ ਜਾਂਦਾ ਹੀ ਨਹੀਂ ਆ।
ਤੇ ਗੱਡੀ ਚੱਲ ਜਾਂਦੀ, ਟਰੈਕਟਰ ਨਹੀਂ ਜਾਂਦਾ। ਹਾਂ ਗੱਲਾਂ ਛੱਡ ਦੋ ਹੁਣ, ਆਵਾ ਸਹੀ।
ਮੇਰੀ
ਜੇ ਉਹ ਟਰੈਕਟਰ ਟਰਾਲੀ ਉੱਥੇ ਖੜਦਾ ਤੇ ਉੱਥੋਂ ਮੋੜਨਾ ਕਿੱਦਾਂ ਸੀ ਉਹਨੇ?
ਉਹ ਚੱਲ ਕੋਈ ਗੱਲ ਨਹੀਂ, ਇੱਕ ਦਿਨ ਕਣਕ ਪਛੇਤੀ ਹੋ ਜੂ, ਆਖਰ ਕਿੱਧਰ ਦੀ ਆ ਗਈ, ਮੁੰਜਰਾਂ ਤੇ ਨਹੀਂ ਪੈ ਚੱਲੀਆਂ ਕਣਕ ਨੂੰ ਇੱਕ ਦਿਨ।
ਨਹੀਂ, ਜੇ ਉਹ ਟਰੈਕਟਰ ਟਰਾਲੀ ਖੜਦਾ ਤੇ ਉਹਨੇ ਮੋੜਨਾ ਕਿੱਥੋਂ ਸੀ?
ਚੱਲ ਕੋਈ ਨਹੀਂ, ਇੱਕ ਦਿਨ ਕਣਕ ਪਛੇਤੀ ਤੇ ਨਹੀਂ ਹੋ ਚੱਲੀ।
ਤੇ ਚੁੱਕ ਲਏ ਫਿਰ, ਜਦੋਂ ਕੰਮ ਹੀ ਨਹੀਂ ਉਹਨੇ ਕੋਈ ਕਰਨਾ ਤੇ ਫਿਰ ਗ- ਜੋ ਮਰਜ਼ੀ ਕਰਦਾ ਫਿਰੇ।
ਗੱਲ ਗੱਲ
ਲੈ ਲੈ ਲੈ। ਉਹ ਰਮਨ ਏਦਾਂ ਦੀਆਂ ਗੱਲਾਂ ਕਰ ਕਰਕੇ ਨਾ ਤੇ ਤੂੰ ਉਹਨੂੰ ਆਪ ਵਿਗਾੜ ਲੈਣਾ, ਤੈਨੂੰ ਮੈਂ ਦੱਸਦਾ। ਉਹ ਬੰਦੇ ਨਹੀਂ ਮਾਰਨ ਡਿਆ ਤੇ ਬਾਹਰ ਕੰਮ ਕੌਣ ਕਰੇ?
ਕੱਪੜੇ ਤੇ ਥੋੜੇ ਹੀ ਆ, ਪਰ ਇਹ ਆ ਵੀ ਕੱਲ ਜ਼ਿਆਦਾ ਹੋ ਜਾਣਾ।
ਪਿਓ ਦਾ ਕਰੇ ਫਿਰ।
ਤੇ ਪਿਓ ਚੰਗਾ ਭਲਾ ਕਰ ਲੂ ਦਾਖਰਾ ਚੱਲੀ। ਉਹਦਾ ਭਰਾ ਚੰਗਾ ਭਲਾ ਕੰਮ ਕਰਨ ਵਾਲਾ, ਪਿਓ ਕਰਨ ਵਾਲਾ, ਕੋਈ ਨਹੀਂ, ਜਦੋਂ ਜ਼ਿੰਮੇਵਾਰੀ ਪਊ ਨਾ ਉੱਤੇ ਉਹਨੇ ਆਪੇ ਕਰ ਲਿਆ ਕਰਨੇ ਆ।
ਉਹਨੂੰ ਫਿਰ ਪਲੰਘ ਡਾ ਦੇ ਤੇ ਲੰਮਾ ਪਿਆ ਰਿਹਾ ਕਰੂ ਉੱਤੇ, ਤੇ ਜੇ ਸਾਹਮਣੇ ਤੇ ਰਹੂਗਾ, ਵੇਖ ਲਾ ਫਿਰ।
ਡਾ ਦੂੰਗੀ ਪਲੰਗ ਵੀ ਫਿਰ ਉਹਨੂੰ ਜੇ ਡਾਉਣਾ ਪਿਆ ਤੇ।
ਸਵਾਦ ਆ?
ਹਾਂ, ਮੁੰਡਿਆਂ ਦੇ ਨਾਲ ਚੱਲ ਜਾਂਦਾ ਕਿਤੇ ਨਾ ਕਿਤੇ।
ਨਹੀਂ ਤੇ ਫਿਰ ਉਹਦੀ ਕੁਵਾਰੇ ਦੀ ਜਾਇਆ ਕਰੇ ਸਹੁਰੇ।
ਲੈ
ਰਮਨ, ਜੇ ਉਹਦੀਆਂ ਸਾਲੀਆਂ ਸਹੁਰੇ ਨਹੀਂ ਆ ਤੇ ਉਹਦੇ ਯਾਰ ਦੋਸਤ ਤੇ ਹੈਗੇ ਆ ਨਾ ਫਿਰ ਤੁਰਨ ਨੂੰ ਸਾਰਾ। ਕਿਉਂ
ਜੇ ਉਹਦੇ ਰਿਸ਼ਤੇਦਾਰ ਹੈ ਨਹੀਂ ਤਾਂ ਮੁੰਡਿਆਂ ਨਾਲ ਚੱਲ ਜਾਂਦਾ ਵਾ, ਫਿਰ ਕੀ ਹੋ ਗਿਆ?
ਉਹ ਤੇਰੇ ਨਾਲ ਤੇ ਮੱਥਾ ਲਾਉਣ ਨਾ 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 ਚੱਲ
ਹਾਏ
Three, two, one.
ਉਹ ਕੋਈ ਨਹੀਂ, ਮੈਂ ਮੁਕਾ ਦੇਣਾ। ਔਰ ਰਮਨ, ਤੇਰੇ ਨਾਲ ਵੀ ਮੱਥਾ ਲਾਉਣ ਦਾ ਕੋਈ ਫਾਇਦਾ ਨਹੀਂ ਆ।
ਫਿਰ
Two, three.
ਕੱਟ ਕਰੋ, ਚਲ ਗਿਆ ਬੰਦਾ।
One, two, three.
ਉਹ ਨਹੀਂ ਭਾਜੀ, ਜੰਤਰੀ ਜੁੰਤਰੀ ਕੀ ਬੀਜਣੀ ਆ ਮੇਰੇ ਨਹੀਂ ਸੀਗਾ ਤੇ ਫਿਰ ਮੋਟਰਸਾਈਕਲ ਖੜੋ ਤੇ ਗੱਡੀ ਚਾਬੀ ਫੜਾ ਉਰੇ ਮੈਨੂੰ।
ਉਹ ਨਹੀਂ ਨਹੀਂ, ਮੋਟਰਸਾਈਕਲ ਤੇ ਠੰਡ ਬੜੀ ਆ, ਮੈਂ ਨਹੀਂ ਜਾਣਾ ਭਰਾ ਉੱਤੇ।
ਕੱਟ ਲੈ, ਹੱਸਿਆ ਗੱਲ ਹੀ ਆ।
ਉਹ ਨਹੀਂ ਯਾਰ, ਉੱਤੇ ਨਹੀਂਗਾ ਮੈਂ ਜਾਣਾ।
ਇੱਕ minute. Two, three.
ਕਿੱਦਾਂ ਦੇ ਬੰਦੇ ਡਾਇਰੈਕਟਰ ਸਾਹਿਬ ਨਹੀਂ ਮਾੜੇ ਸਾਡੇ।
ਕਿਉਂ ਹੱਸਾਂ
ਚਲੋ ਯਾਰ।
Two, three.
ਉਹ ਨਹੀਂ ਨਹੀਂ ਯਾਰ, ਮੈਂ ਨਹੀਂਗਾ ਉੱਤੇ ਜਾਣਾ, ਮੈਂ ਇੱਥੇ ਜਾਣਾ ਵਾ।
ਉੱਥੇ ਕਿਉਂ ਨਹੀਂ ਜਾਣਾ? ਕੀ ਗੱਲ, ਜਾਣਾ ਜਨਮ ਦਿਨ ਤੋਂ।
ਉਹ ਯਾਰ ਸਾਰਿਆਂ ਨੇ ਗੱਡੀਆਂ ਤੇ ਆਉਣਾ, ਮੈਂ ਉੱਥੇ ਮੋਟਰਸਾਈਕਲ ਤੇ ਚੰਗਾ ਲੱਗੂਗਾ ਜਾਂਦਾ?
ਤੂੰ ਚੁੱਪ ਕਰਕੇ ਗੱਡੀ ਚਾਬੀ ਫੜਾ ਤੇ ਮੋਟਰਸਾਈਕਲ ਤੇ ਜਾ।
ਉਹ ਕੋਈ ਨਹੀਂ, ਤੂੰ ਕਹਿ ਦੀ ਡੈਡੀ ਨੂੰ।
ਪੈਣਾ ਲੱਗਦਾ ਇਹਨਾਂ ਕੋਹ ਨਾ ਕੋ ਹੱਲ ਕੱਢਣਾ ਹੀ ਪੈਣਾ ਵਾ ਇਹਦਾ। ਆਈ ਘਰ ਵਾਸਤੇ ਤੁਹਾਨੂੰ ਦੱਸੂਗਾ ਮੈਂ ਚੰਗੀ ਤਰ੍ਹਾਂ।
Two, three. Three.
ਮੇਰੇ ਪੁੱਤ ਨੇ ਸਕੂਲ ਜਾਇਆ ਕਰਨਾ ਨਾ, ਸੋਹਣਾ ਬੈਗ ਲਿਆ ਕੇ ਦੇਣਾ ਵਾ। ਤੇ ਕੀ ਪੜਿਆ ਕਰਨਾ ਸਕੂਲ? ਗੱਡੀ ਤੇ ਲੈ ਗਿਆ ਈ, ਵੇਖੀ ਕਿੱਦਾਂ ਆਣ ਕੇ ਬੋਲਦੇ ਪਿਓ ਪੋਤੀ। ਤੈਨੂੰ ਭੰਗੜਾ ਮੈਂ ਪਾਉਂਦੀ ਹੋ ਜਾ ਜਿਹੜੀ।
ਨਹੀਂ ਨਹੀਂ ਨਹੀਂ, ਇੰਨਾ ਨਹੀਂ ਆ। Two, three.
ਵੇਖੀ ਹੁਣ ਆਣ ਕੇ ਪਿਓ ਪੁੱਤ ਕਿੱਦਾਂ ਤੜਫਦੇ ਆ ਵੀ ਗੱਡੀ ਲੈ ਗਿਆ ਵਾ। ਦੱਸ ਹੁਣ ਉਹ ਨਾ ਵੀ ਕਿੱਦਾਂ ਕਰਾਂ, ਉਹਦਾ ਵੀ ਹੱਕ ਬਣਦਾ ਵਾ ਘਰ ਵਿੱਚ। ਦਿੰਨੀ ਆ
Two, three.
ਪਹਿਲਾਂ ਫੋਨ ਕਰ। ਬਾਕੀ ਤੁਹਾਨੂੰ ਮੈਂ ਉਦਣ ਵੀ ਦੱਸਿਆ ਸੀ ਵੀ ਲਵਲੀ ਨੇ ਇੱਕ ਤੋਂ ਦਾ ਅਹ, ਕੱਟੀ ਕੱਟੀ।
Two, three.
ਭੈਣ ਜੀ, ਤੁਹਾਨੂੰ ਮੈਂ ਉਦਣ ਵੀ ਦੱਸਿਆ ਸੀ ਨਾ, ਇੱਕ ਤੋਂ ਹੀ ਥਾਈ ਨਾ ਇਹਨੇ ਫਾਰਮ ਫੁਰਮ ਭਰੇ ਆ ਤੁਸੀਂ। ਚੱਲ ਕੋਈ ਨਹੀਂ, ਆਪਣੇ ਆਰੇ ਲੱਗਾ ਹੋਊ ਉਹ ਵੀ ਤੇ ਚੱਲ ਮੈਨੂੰ ਤਾਂ ਨਾ ਕਹਿਣਗੇ।
Two one.
Daddy ਜੀ।
ਹਾਂਜੀ।
ਮੈਂ ਥੱਲੇ ਡਿਆ ਹਾਂ ਕਰਨ ਉਹ ਗੁਪਤੇ ਨਾਲ ਗੱਲ ਵੀ ਨਾ ਹੋਵੇ ਨਾ ਹੋਵੇ ਕੋਈ ਗੱਲ, ਉਹਨਾਂ ਵੱਧ ਚੜ ਕੇ ਇਹਨੇ ਕੋਈ ਗੱਲ ਕੋਈ ਨਾ ਕੋਈ ਗੱਲ ਇਹੋ ਜਿਹੀ ਕਰਨੀ ਹੁੰਦੀ ਜਿਹੜੀ ਗੁੱਸਾ ਚੜੇ। ਕੱਟ ਲਾ।
Two one.
Mic ਲਾਇਆ, ਮਾਈਕ ਲਾਇਆ ਪਹਿਲਾਂ ਭਾਜੀ ਕੋ।
ਲਾਇਆ ਵਾ।
ਕਿੱਦਾਂ ਲੀਨ?
ਕੀ ਗੱਲ ਹੋ ਗਈ? ਐਵੇਂ ਇੰਨਾ ਖਿਜਣ ਦੇ?
ਉਹ ਖਿਜਣਾ ਕਿਹੜੀ ਗੱਲੋਂ ਆ ਯਾਰ?
ਕੀ ਹੋਇਆ ਇੰਨਾ ਖਿਜਣ ਦੇ?
ਆ ਗਈ ਲੀਨ? ਉਹ ਖਿਜਣਾ ਜੋਤ ਕਿਹੜੀ ਗੱਲੋਂ ਆ?
ਰਮਨ, ਮੇਰੀ ਗੱਲ ਸੁਣ, ਤੇਰਾ ਇਰਾਦਾ ਨਹੀਂ ਆ ਵੀ ਆਪਣਾ ਘਰ ਵ- ਹਮ, ਵਸੇ।
ਉਹ ਦੋਵੇਂ ਜਣੇ ਕਹਿੰਦੇ ਵੇਖੀ ਫਿਰ।
ਰਮਨ, ਮੇਰੀ ਗੱਲ ਸੁਣ, ਤੇਰਾ ਇਰਾਦਾ ਨਹੀਂ ਵੀ ਆਪਣਾ ਘਰ ਚੱਲੇ? ਉਹ ਖੇ ਖਾਣ ਗਿਆ ਈ ਉਹ, ਕਿਸੇ ਦੇ ਮੁੰਡੇ ਦਾ ਜਨਮ ਦਿਨ ਸੀ ਤੇ ਵੇਲਾ ਚੱਲ ਉਹ ਖੇ ਖਾਣ ਗਿਆ ਈ ਉਹ ਮੁੰਡਿਆਂ ਨਾਲ।
ਉਹ ਜਾਣ ਦੋ ਹੁਣ, ਉਹ ਵੱਡਾ ਹੋਇਆ ਵਾ, ਹਰ ਟਾਈਮ ਏਦਾਂ ਨਾ ਕਰਦੇ ਰਿਹਾ ਕਰੋ।
ਗੱਲ ਸੁਣ, ਉਹ ਟਰੈਕਟਰ ਉੱਥੇ ਜਾਂਦਾ ਹੀ ਨਹੀਂ ਆ।
ਤੇ ਗੱਡੀ ਚੱਲ ਜਾਂਦੀ, ਟਰੈਕਟਰ ਨਹੀਂ ਜਾਂਦਾ। ਹਾਂ, ਗੱਲਾਂ ਛੱਡ ਦੋ ਹੁਣ, ਆਵਾ ਸਹੀ।
ਜੇ ਉਹ ਟਰੈਕਟਰ ਟਰਾਲੀ ਉੱਥੇ ਖੜਦਾ ਤੇ ਉੱਥੋਂ ਮੋੜਨਾ ਕਿੱਦਾਂ ਸੀ ਉਹਨੇ?
ਉਹ ਚੱਲ ਕੋਈ ਗੱਲ ਨਹੀਂ, ਇੱਕ ਦਿਨ ਕਣਕ ਪਛੇਤੀ ਹੋ ਜੂ, ਆਖਰ ਕਿੱਧਰ ਦੀ ਆ ਗਈ, ਮੁੰਜਰਾਂ ਤੇ ਨਹੀਂ ਪੈ ਚਲੀਆਂ ਕਣਕ ਨੂੰ ਇੱਕ ਦਿਨ।
ਨਹੀਂ, ਜੇ ਉਹ ਟਰੈਕਟਰ ਟਰਾਲੀ ਖੜਦਾ ਤੇ ਉਹਨੇ ਮੋੜਨਾ ਕਿੱਥੋਂ ਸੀ?
ਚੱਲ ਕੋਈ ਨਹੀਂ, ਇੱਕ ਦਿਨ ਕਣਕ ਪਛੇਤੀ ਤੇ ਨਹੀਂ ਹੋ ਚੱਲੀ।
ਤੇ ਚੁੱਕ ਲਏ ਫਿਰ, ਜਦੋਂ ਕੰਮ ਹੀ ਨਹੀਂ ਉਹਨੇ ਕੋਈ ਕਰਨਾ ਤੇ ਫਿਰ ਗ- ਜੋ ਮਰਜ਼ੀ ਕਰਦਾ ਫਿਰੇ।
ਗਲ ਗਲ
ਲੈ ਲੈ ਲੈ। ਉਹ ਰਮਨ, ਏਦਾਂ ਦੀਆਂ ਗੱਲਾਂ ਕਰ ਕਰਕੇ ਨਾ ਤੇ ਤੂੰ ਉਹਨੂੰ ਆਪ ਵਿਗਾੜ ਲੈਣਾ, ਤੈਨੂੰ ਮੈਂ ਦੱਸਦਾ। ਉਹ ਬੰਦੇ ਨਹੀਂ ਮਾਰਨ ਡਿਆ ਤੇ ਬਾਹਰ ਕੰਮ ਕੌਣ ਕਰੇ?
ਕੱਪੜੇ ਤੇ ਥੋੜੇ ਹੀ ਆ, ਪਰ ਇਹ ਆ ਵੀ ਕੱਲ ਜ਼ਿਆਦਾ ਹੋ ਜਾਣੇ।
ਪਿਓ ਦਾ ਕਰੇ ਫਿਰ।
ਤੇ ਪਿਓ ਚੰਗਾ ਭਲਾ ਕਰ ਲੂ ਦਾਖਰਾ ਚੱਲੀ। ਉਹਦਾ ਭਰਾ ਚੰਗਾ ਭਲਾ ਕੰਮ ਕਰਨ ਵਾਲਾ, ਪਿਓ ਕਰਨ ਵਾਲਾ, ਕੋਈ ਨਹੀਂ, ਜਦੋਂ ਜ਼ਿੰਮੇਵਾਰੀ ਪਊ ਨਾ ਉੱਤੇ ਉਹਨੇ ਆਪੇ ਕਰ ਲਿਆ ਕਰਨੇ ਆ।
ਉਹਨੂੰ ਫਿਰ ਪਲੰਘ ਡਾ ਦੇ ਤੇ ਲੰਮਾ ਪਿਆ ਰਿਹਾ ਕਰੂ ਉੱਤੇ, ਤੇ ਜੇ ਸਾਹਮਣੇ ਤੇ ਰਹੂਗਾ, ਵੇਖ ਲਾ ਫਿਰ।
ਡਾ ਦੂੰਗੀ ਪਲੰਗ ਵੀ ਫਿਰ ਉਹਨੂੰ ਜੇ ਡਾਉਣਾ ਪਿਆ ਤੇ।
ਸਵਾਦ ਆ?
ਹਾਂ, ਮੁੰਡਿਆਂ ਦੇ ਨਾਲ ਚੱਲ ਜਾਂਦਾ ਕਿਤੇ ਨਾ ਕਿਤੇ।
ਨਹੀਂ ਤੇ ਫਿਰ ਉਹਦੀ ਕੁਵਾਰੇ ਦੀ ਜਾਇਆ ਕਰੇ ਸਹੁਰੇ।
ਲੈ।
ਰਮਨ, ਜੇ ਉਹਦੀਆਂ ਸਾਲੀਆਂ ਸਹੁਰੇ ਨਹੀਂ ਆ ਤੇ ਉਹਦੇ ਯਾਰ ਦੋਸਤ ਤੇ ਹੈਗੇ ਆ ਨਾ ਫਿਰ ਤੁਰਨ ਨੂੰ ਸਾਰਾ ਕ- ਕਿਉਂ?
ਜੇ ਉਹਦੇ ਰਿਸ਼ਤੇਦਾਰ ਹੈ ਨਹੀਂ ਤਾਂ ਮੁੰਡਿਆਂ ਨਾਲ ਚੱਲ ਜਾਂਦਾ ਵਾ, ਫਿਰ ਕੀ ਹੋ ਗਿਆ?
ਉਹ ਤੇਰੇ ਨਾਲ ਤੇ ਮੱਥਾ ਲਾਉਣ ਨਾ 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 ਚੱਲ।
ਹਾਏ।
Three, one.
ਉਹ ਕੋਈ ਨਹੀਂ, ਮੈਂ ਮੁਕਾ ਦੇਣਾ। ਔਰ ਰਮਨ, ਤੇਰੇ ਨਾਲ ਵੀ ਮੱਥਾ ਲਾਉਣ ਦਾ ਕੋਈ ਫਾਇਦਾ ਨਹੀਂ ਆ।